ਸਤਿ ਸ਼੍ਰੀ ਅਕਾਲ ਜੀ ਅੱਜ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ ਅੱਜ ਪਿੰਡ ਜੈੰਤੀਪੁਰ ਸਾਡੇ ਸਵਰਗਵਾਸੀ ਚੀਰਮੈਨ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਮੇਰਾ ਆਪਣਾ ਸਤਕਾਤ ਜੋ ਪਰਿਵਾਰ ਪਪੂ ਜੈੰਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗਰਨੇਡ ਅਟੈਕ ਹੋਇਆ ਉਹ ਯਾਰ ਡੀਐਕਸ کہہ ਰਿਹਾ ਹੈ ਕੋ ਗਰਨੇਟ کہہ ਰਿਹਾ ਕਿਉਂਕਿ ਹਲੇ ਖਬਰ ਆ ਹੀ ਰਹੀ ਹੈ ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸ਼ਿਫਤੀ ਦਾ ਘਰ ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ ਦਰਬਾਰ ਸਾਹਿਬ ਹੈ ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵੇਨਿਊ ਤੇ ਜਿਹੜੀ 에ਰਪੋਰਟ ਦੀ ਸੜਕ ਹੈ ਚੌਂਕੀ ਜਿਹੜੀ ਹੈ ਬਿਲਕੁਲ 에ਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ ਮੇਨ ਰੋਡ ਹੈ ਜਿਹੜੀ 에ਰਪੋਰਟ ਨੂੰ ਜਾਂਦੀ ਹੈ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਘਟੋਕਾਰ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਚ ਹੋ ਗਏ ਹੈ ਪੰਜਾਬ ਦੇ ਹਮਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹੈ ਜਾਗਦੇ ਹੋ ਕਿ ਸੋ ਸੁਖੋ ਗਏ ਹੋ ਇਹ ਪਤਾ ਹੈ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸਹਿਰ ਸਪਾਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਫੀ ਨਿਭਾਈ ਨਹੀਂ ਜਾ ਰਹੀ ਆਟਰ ਫੇਲਿਅਰ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਫੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ ਜਾ ਕੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀਸ਼ਾਹ ਜਾਨ ਬਾਜੂ ਫਰੋਤੀ ਦਿੱਤੇ ਹਨ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹੇ ਹਾਲਾਤ ਨਹੀਂ ਸੁਨੇ ਸਨ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ਕ ਹੋ ਗਏ ਕਿ ਕੇਂਦਰੀਵਾਲ ਸਾਹਿਬ ਦਿੱਲੀ ਦੇ ਲੋਨ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜ਼ਿਕਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਛੋਟੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੁੱਦੇ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰਨਦਰ ਤਾਂ ਬਥੇਰਾ ਸਮਾਂ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸ਼ੇਦੂ ਮੂਸੇ ਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲੰਬੀਆਂ ਦਾ ਕਤਲ ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ ਜੈਨਤੀਪੁਰ ਤੇ ਪੱਪੂ ਜੀ ਤੇ ਉਹਦੇ ਮੁੰਡੇ ਦੀਪੂ ਤੇ ਕਾਲੇ ਜੇ ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ ਮੈਂ ਆਪ ਆਲਾਬ ਸ੍ਰਾ ਨਾਲ ਪੁਲਸਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ ਦੀਸ ਫੈਮਲੀਆਂ ਅੰਡਰ ਸੀਰੀਅਸ ਥ्रेट ਔਰ ਇਹਨਾਂ ਦਾ ਬਚਾ ਕਰਨਾ ਇਹਨਾਂ ਨੂੰ ਪ੍ਰੋਪਰ ਸੇਫਟੀ ਐਂਡ ਸਿਕਿਉਰਿਟੀ ਪ੍ਰੋਵਾਈਡ ਕਰਨੀ ਬੜੀ ਜ਼ਰੂਰੀ ਆ ਨਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ ਅੱਜ ਮੋਟਰਸਾਈਕਲ 'ਤੇ ਲੋਕ ਆਏ ਔਰ ਸ਼ਰੀਆਮ ਬੌਮ ਸਿੱਟ ਕੇ ਗਏ ਆ ਜਿਹਦੀਆਂ ਵੀਡੀਓ ਆ ਤੋ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ ਆ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ ਚ ਮੈਂ ਦਖਾਉਣ ਦੀ ਕੋਸ਼ਿਸ਼ ਕਰ ਰਿਹਾ ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਕੇ ਟਵਿੱਟਰ ਤੇ ਆਲਰੇਡੀ ਚਲਾ ਦਿੱਤੀ ਹੈ ਕਿ ਸਾਹਮਣੇ ਆ ਰਿਹਾ ਔਰ ਪੁੱਲ ਸੋਨਣਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾਟ ਗਿਆ ਸੀ ਬਿਕੋਜ਼ ਟਾਇਰ ਨਹੀਂ ਪਾਟਿਆ ਇਹਦੇ ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਮ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ ਜਿਹੜਾ ਉਹਦਾ ਆਫਟਰਮਾਰਟ ਹੈ ਜੋ ਰਿਜ਼ਲਟ ਹੈ ਉਹ ਸਾਰਿਆਂ ਸਾਹਮਣੇ ਆ ਰਿਹਾ ਇਛ ਲਈ ਜਾਗੋ ਭਾਈ ਜਾਗੋ ਔਰ ਮੈਂ ਇਹ ਡਿਮਾਂਡ ਕਰਦਾ ਕਿ ਭਗਵੰਤ ਮਾਨ ਤੇਰੇ ਵਸ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਮੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉ ਨਾਟ ਨੂੰ ਬਾਹਰ ਰੱਖ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ